Khaas Mulaqat, Khaas Mulaqat.
ਸਤਿ ਸ੍ਰੀ ਅਕਾਲ। ਮੈਂ Hari Singh Chamak program Khaas Mulaqat ਲੈ ਕੇ ਹਾਜ਼ਰ ਹਾਂ। ਜਿਵੇਂ ਕਿ ਆਪ ਜੀ ਨੂੰ ਪਤਾ ਹੀ ਹੈ, ਇਸ ਪ੍ਰੋਗਰਾਮ ਦੇ ਵਿੱਚ ਅਸੀਂ ਸਮਾਜ ਦੀਆਂ ਵੱਖ-ਵੱਖ ਸ਼ਖਸੀਅਤਾਂ ਨੂੰ ਲੈ ਕੇ ਹਾਜ਼ਰ ਹੁੰਦੇ ਹਾਂ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੱਕ ਖਾਸ ਸ਼ਖਸੀਅਤ, ਜਿਨ੍ਹਾਂ ਨੇ ਸਾਹਿਤ ਦੇ ਪਿੜ ਵਿੱਚ ਬਹੁਤ ਮੱਲਾਂ ਮਾਰੀਆਂ ਨੇ, ਡੂੰਘੇ ਵਿਸ਼ਾਲ ਸਮੁੰਦਰ ਦੇ ਵਿੱਚ ਡੂੰਘੀ ਚੁੱਭੀ ਮਾਰ ਕੇ ਚੰਗੇ ਚੰਗੇ ਮੋਤੀ ਚੁਗਣਾ ਇਹਨਾਂ ਦੀ ਖਾਸੀਅਤ ਹੈ। ਤ੍ਰੈਭਾਸ਼ੀ ਸਮਾਗਮਾਂ ਦੇ ਵਿੱਚ ਇਹਨਾਂ ਨੇ ਬਾਖੂਬੀ ਨਾਮਣਾ ਖੱਟਿਆ ਹੈ। ਇੰਡੋ ਪਾਕ ਮੁਸ਼ਾਇਰਿਆਂ ਦੇ ਵਿੱਚ ਵੀ ਤੇ ਅੰਤਰਰਾਸ਼ਟਰੀ ਪੱਧਰ ਦੇ ਮੁਸ਼ਾਇਰਿਆਂ ਦੇ ਵਿੱਚ ਵੀ ਹਾਜ਼ਰੀ ਲਵਾਈ ਹੈ। ਮੇਰੀ ਮੁਰਾਦ ਪ੍ਰਸਿੱਧ ਤ੍ਰੈਭਾਸ਼ੀ ਸ਼ਾਇਰ ਸਰਦਾਰ Amritpal Singh Shaida ਤੋਂ ਹੈ। ਸ਼ੈਦਾ ਜੀ ਸਾਡੇ ਅੱਜ ਇਸ ਪ੍ਰੋਗਰਾਮ ਦੇ ਵਿੱਚ ਸਾਡੇ ਸਟੂਡੀਓ ਦੇ ਵਿੱਚ ਹਾਜ਼ਰ ਹੈ। ਸ਼ੈਦਾ ਸਾਹਿਬ, ਸਤਿ ਸ੍ਰੀ ਅਕਾਲ। ਤੁਹਾਡਾ ਸਾਡੇ ਪ੍ਰੋਗਰਾਮ ਵਿੱਚ ਪਹੁੰਚਣ ਦੇ ਬਹੁਤ ਬਹੁਤ ਸਵਾਗਤ ਹੈ।
ਸ਼ਾਇਦ ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸ਼ੁਕਰੀਆ, ਸ਼ੁਕਰੀਆ ਜੀ।
ਮੈਂ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਬੇਨਤੀ ਕਰਾਂਗਾ, ਦਰਸ਼ਕਾਂ ਨੂੰ ਦੱਸੋ ਵੀ ਤੁਹਾਡਾ ਜਿਹੜਾ ਪਿਛੋਕੜ ਹੈ ਕਿਸ ਤਰ੍ਹਾਂ ਦਾ, ਪਿਛੋਕੜ ਦੇ ਵਿੱਚ ਤੁਸੀਂ ਆਪਣੀ ਪੂਰੀ ਝਾਤ ਪਾਓ ਆਪਣੇ ਜੀਵਨ ਬਾਰੇ ਤੇ ਪਰਿਵਾਰ ਬਾਰੇ, ਸਾਹਿਤਕ ਸਿਰਜਣਾ ਬਾਰੇ, ਕਿਵੇਂ ਤੁਹਾਨੂੰ ਇਹ ਜਿਹੜੀ ਸਾਹਿਤ ਦੀ ਲਗਨ ਕਿੱਥੋਂ ਲੱਗੀ ਹੈ, ਕਿਹਦਾ ਆਸ਼ੀਰਵਾਦ ਤੁਹਾਡੇ ਸਿਰ ਤੇ ਰਿਹਾ ਤੇ ਕਿਹਨਾਂ ਕਿਹਨਾਂ ਤੁਹਾਨੂੰ ਇਹ ਪ੍ਰੇਰਨਾ ਦਿੱਤੀ ਹੈ, ਉਹਦੇ ਬਾਰੇ ਥੋੜ੍ਹਾ ਜਿਹਾ ਚਾਨਣਾ ਪਾਓ।
ਚਮਕ ਸਾਹਿਬ, ਮੈਂ ਸਰਦਾਰ ਜਗਜੀਤ ਸਿੰਘ ਦਰਦੀ, ਪਦਮ ਸ਼੍ਰੀ, ਚੇਅਰਮੈਨ ਚੜ੍ਹਦੀ ਕਲਾ ਨਿਊਜ਼ਪੇਪਰ ਗਰੁੱਪ ਅਤੇ ਟਾਈਮ ਟੀਵੀ, ਜਿਨ੍ਹਾਂ ਦੇ ਮਿਹਰਬਾਨੀਆਂ ਸਦਕਾ ਖਾਸ ਮੁਲਾਕਾਤ ਦਾ ਪ੍ਰੋਗਰਾਮ ਬੜਾ ਮਸ਼ਹੂਰ ਹੋਇਆ ਹੈ ਦਰਸ਼ਕਾਂ ਦੇ ਵਿੱਚ। ਪਿਆਰੇ ਦਰਸ਼ਕੋ, ਮੈਂ ਚਮਕ ਸਾਹਿਬ ਦੇ ਧੰਨਵਾਦ ਦੇ ਨਾਲ ਨਾਲ ਸਰਦਾਰ ਜਗਜੀਤ ਸਿੰਘ ਦਰਦੀ ਸਾਹਿਬ ਦਾ ਵੀ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੇਰੇ ਵਰਗੇ ਨਾਚੀਜ਼ ਸ਼ਾਇਰ ਨੂੰ ਆਪ ਦੇ ਰੂਬਰੂ ਹੋਣ ਦਾ ਮੌਕਾ ਦਿੱਤਾ। ਚਮਕ ਸਾਹਿਬ, ਮੈਂ ਬੜੀ ਪ੍ਰਸੰਨਤਾ, ਬੜੀ ਖੁਸ਼ੀ ਔਰ ਹਾਰਦਿਕ ਸਕੂਨ ਦੇ ਨਾਲ ਤੁਹਾਨੂੰ ਦੱਸਣਾ ਚਾਹਾਂਗਾ। ਪਿਆਰੇ ਦਰਸ਼ਕੋ, ਹਿੰਦੁਸਤਾਨ ਦੇ ਇੱਕ ਬਾਕਾਇਦਾ ਸੰਗੀਤ ਘਰਾਣੇ, ਪੰਜਾਬ ਯੂਨੀਵਰਸਿਟੀ, ਭਾਸ਼ਾ ਵਿਭਾਗ ਪੰਜਾਬ ਅਤੇ ਬਾਗਾਂ ਦੇ ਸੁੰਦਰ ਸ਼ਹਿਰ, ਪੰਜਾਬ ਦੇ ਮਸ਼ਹੂਰ ਰਿਆਸਤੀ ਸ਼ਹਿਰ ਪਟਿਆਲਾ ਵਿੱਚ ਮੇਰਾ ਜਨਮ ਹੋਇਆ। ਸਰਦਾਰ ਗੁਰਬਖਸ਼ ਸਿੰਘ ਸ਼ੈਦਾ, ਜੋ ਕਿ ਆਪਣੇ ਜ਼ਮਾਨੇ ਦੇ ਮਸ਼ਹੂਰ ਸ਼ਾਇਰ ਤਾਂ ਸਨ ਹੀ, ਪਰੰਤੂ ਉਹਨਾਂ ਨੇ 1947 ਤੱਕ ਬਤੌਰ ਫਾਰਸੀ ਉਸਤਾਦ ਦੇ ਖਾਲਸਾ ਹਾਈ ਸਕੂਲ ਪਟਿਆਲਾ ਵਿੱਚ ਲਗਭਗ 20 ਸਾਲ ਫਾਰਸੀ ਦੀ ਤਾਲੀਮ ਤੁਲਬਾ ਨੂੰ ਦਿੱਤੀ। ਮਾਤਾ ਜੀ ਸ਼੍ਰੀਮਤੀ ਸੁਖਦੇਵ ਕੌਰ ਘਰੇਲੂ ਇਸਤਰੀ ਸਨ, ਪਰੰਤੂ ਤਿੰਨ ਜ਼ੁਬਾਨਾਂ ਦੇ ਉਹ ਵੀ ਮਾਹਿਰ ਸਨ, ਪੰਜਾਬੀ, ਹਿੰਦੀ ਤੇ ਉਰਦੂ। ਤੇ ਗਾਹੇ ਬਗਾਹੇ ਉਹ ਵੀ ਰਸਾਲੇ, ਕਿਤਾਬਾਂ ਪੜ੍ਹਦੇ ਰਹਿੰਦੇ ਸਨ। ਤੇ ਇਸ ਦੇ ਨਾਲ ਮੈਨੂੰ ਇਹ ਫਾਇਦਾ ਹੋਇਆ ਕਿ ਮਾਤਾ ਪਿਤਾ ਦੋਨਾਂ ਦਾ ਆਸ਼ੀਰਵਾਦ ਮਿਲਿਆ ਸਾਹਿਤ ਦੇ ਸੰਬੰਧ ਵਿੱਚ। ਜਿੱਥੋਂ ਤੱਕ ਮੇਰੀ ਐਜੂਕੇਸ਼ਨ ਦਾ ਸੰਬੰਧ ਹੈ, ਮੈਂ ਮਿਡਲ ਤੱਕ ਬਖਸ਼ੀ ਬੀਰ ਸਿੰਘ ਹਾਈ ਸਕੂਲ ਪਟਿਆਲਾ ਵਿਖੇ ਤਾਲੀਮ ਹਾਸਲ ਕੀਤੀ। ਉਸ ਤੋਂ ਬਾਅਦ ਹਾਇਰ ਸੈਕੰਡਰੀ ਤੱਕ ਆਤਮਾ ਰਾਮ ਕੁਮਾਰ ਸਭਾ ਹਾਇਰ ਸੈਕੰਡਰੀ ਸਕੂਲ ਦੇ ਵਿੱਚ ਹਾਇਰ ਸੈਕੰਡਰੀ ਤੱਕ ਦੀ ਤਾਲੀਮ ਹਾਸਲ ਕੀਤੀ। ਉਸ ਤੋਂ ਬਾਅਦ ਉਚੇਰੀ ਸਿੱਖਿਆ ਦੇ ਲਈ ਮੈਂ ਮੁਲਤਾਨੀ ਮਲ ਮੋਦੀ ਡਿਗਰੀ ਕਾਲਜ ਪਟਿਆਲਾ ਜੁਆਇਨ ਕੀਤਾ। ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਨਾਲ ਵਾਬਸਤਗੀ ਹੋਣ ਕਰਕੇ ਇਸ ਕਾਲਜ ਤੋਂ ਮੈਂ ਗ੍ਰੈਜੂਏਸ਼ਨ ਕੀਤੀ। ਉਪਰੰਤ ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿਖੇ ਪੋਸਟ ਗ੍ਰੈਜੂਏਸ਼ਨ ਦੀ ਤਾਲੀਮ ਹਾਸਲ ਕਰਦੇ ਹੋਏ ਮੁੜ ਕੇ ਆਪਣੇ ਜੱਦੀ ਪੇਸ਼ੇ ਪ੍ਰਿੰਟਿੰਗ ਤੇ ਪਬਲਿਸ਼ਿੰਗ ਦੇ ਪੇਸ਼ੇ ਦੇ ਵਿੱਚ ਮੈਂ ਆਪਣੇ ਪਿਤਾ ਜੀ ਦੇ ਨਾਲ ਹੀ ਜੁੜ ਗਿਆ ਸੀ। ਉਸ ਪੇਸ਼ੇ ਦੇ ਵਿੱਚ ਮੈਂ ਲਗਭਗ 15-20 ਸਾਲ ਨਿਰੰਤਰ ਆਪਣੇ ਪਿਤਾ ਜੀ ਦੇ ਅੰਗ ਸੰਗ ਕੰਮ ਕੀਤਾ। 1979 ਦੇ ਵਿੱਚ ਅਣਸੁਖਾਵੇਂ ਹਾਲਾਤ ਦੇ ਵਿੱਚ ਮੇਰੇ ਪਿਤਾ ਜੀ ਅਕਾਲ ਚਲਾਣਾ ਕਰ ਗਏ ਸਨ। ਉਪਰੰਤ ਪਰਿਵਾਰ ਦੀ ਸਾਰੀ ਜ਼ਿੰਮੇਵਾਰੀ, ਮੈਂ ਦੋ ਭੈਣਾਂ ਦਾ ਵਿਚਕਾਰਲਾ ਭਰਾ ਹਾਂ, ਇਸ ਪਰਿਵਾਰ ਦੀ ਸਾਰੀ ਜ਼ਿੰਮੇਵਾਰੀ ਮੇਰੇ ਸਿਰ ਤੇ ਸੀ। ਪਰੰਤੂ ਮੈਂ ਦੱਸਣਾ ਚਾਹਾਂਗਾ ਕਿ ਮੈਨੂੰ ਯਾਦ ਹੈ ਕਿ 1971 ਦੇ ਵਿੱਚ ਜਦੋਂ ਮੈਂ ਆਤਮਾ ਰਾਮ ਕੁਮਾਰ ਸਭਾ ਹਾਇਰ ਸੈਕੰਡਰੀ ਸਕੂਲ ਦੇ ਵਿੱਚ ਪੜ੍ਹ ਰਿਹਾ ਸੀ, ਤਦ ਅਨਾਉਂਸ ਹੋਇਆ, ਸਾਡੀਆਂ ਕਲਾਸਾਂ ਦੇ ਵਿੱਚ ਇੱਕ ਸਰਕੂਲਰ ਆਇਆ ਕਿ ਸਕੂਲ ਦਾ ਐਸਟੈਬਲਿਸ਼ਮੈਂਟ ਤੋਂ ਬਾਅਦ ਪਹਿਲਾ ਰਸਾਲਾ, ਪਹਿਲਾ ਮੈਗਜ਼ੀਨ ਦੀ ਤਿਆਰੀ ਕੀਤੀ ਜਾ ਰਹੀ ਹੈ। ਜਿਹੜੇ ਵਿਦਿਆਰਥੀ ਇਸ ਮੈਗਜ਼ੀਨ ਦੇ ਵਿੱਚ ਆਪਣੀਆਂ ਰਚਨਾਵਾਂ ਦੇ ਕੇ ਸ਼ਮੂਲੀਅਤ ਕਰਨਾ ਚਾਹੁੰਦੇ ਹਨ, ਉਹ ਆਪਣੀਆਂ ਰਚਨਾਵਾਂ ਫਲਾਂ ਇੰਚਾਰਜ ਦੇ ਕੋਲ ਜਮ੍ਹਾਂ ਕਰਵਾਉਣ।
ਜਗਦੀਸ਼ ਸ਼ਰਮਾ ਜੀ ਉਸ ਮੈਗਜ਼ੀਨ ਦੇ ਇੰਚਾਰਜ ਸਨ। ਮੇਰੇ ਮਨ ਦੇ ਵਿੱਚ ਆਇਆ ਕਿ ਮੈਂ ਲਿਖਦਾ ਵੀ ਹਾਂ ਤੇ ਕਿਉਂ ਨਾ ਮੈਂ ਇਸ ਮੈਗਜ਼ੀਨ ਤੋਂ ਹੀ ਆਪਣੀ ਲੇਖਣੀ ਦਾ ਪ੍ਰਗਟਾਵਾ ਸ਼ੁਰੂ ਕਰਾਂ। ਘਰ ਆ ਕੇ ਸੋਚਿਆ, ਰਚਨਾਵਾਂ ਦੀ ਫਰੋਲਾ ਫਰਾਲੀ ਕੀਤੀ, ਤਦ ਮੈਨੂੰ ਮਹਿਸੂਸ ਹੋਇਆ ਕਿ ਕੁਝ ਕਵਿਤਾਵਾਂ ਤਾਂ ਹਨ ਮੇਰੇ ਕੋਲ, ਲੇਕਿਨ ਮੈਂ ਅਗਰ ਕੋਈ ਨਾਟਕ ਲਿਖਾਂ ਜਾਂ ਕਹਾਣੀ ਲਿਖਾਂ, ਅਫਸਾਨਾ ਲਿਖਾਂ ਤਾਂ ਉਹ ਜ਼ਿਆਦਾ ਅੱਛਾ ਰਹੇਗਾ। ਸੋਚਦੇ ਸੋਚਦੇ ਮੇਰੇ ਮਨ 'ਚ ਪਲਾਟ ਆਇਆ ਤੇ ਮੈਂ ਇੱਕ ਸਮਾਜਿਕ ਵਿਸ਼ੇ ਤੇ ਇੱਕ ਨਾਟਕ ਲਿਖਿਆ ਔਰ ਰੱਬ ਦੀ ਕਿਰਪਾ ਸੀ ਤੇ ਮੈਂ ਪਹਿਲੀ ਵਾਰੀ ਨਾਟਕ ਲਿਖਿਆ। ਮੈਂ ਆਪਣੇ ਪਿਤਾ ਜੀ ਨੂੰ ਵੀ ਦਿਖਾਇਆ ਤਾਂ ਉਹ ਵੀ ਬੜੇ ਹੈਰਾਨ ਹੋਏ ਕਿ ਭਾਈ ਇਹ ਤੈਨੂੰ ਇਹ ਚਟਕ ਕਿੱਥੋਂ ਲੱਗ ਗਈ ਹੈ। ਮੈਂ ਆਪਣੀਆਂ ਕਵਿਤਾਵਾਂ ਵੀ ਦਿਖਾਈਆਂ, ਉਹ ਬੜੇ ਹੈਰਾਨ ਹੋਏ। ਲੇਕਿਨ ਉਹਨਾਂ ਨੇ ਨਾਲ ਦੀ ਨਾਲ ਮੈਨੂੰ ਇਹ ਡਾਂਟ ਵੀ ਲਗਾਈ ਕਿ ਭਾਈ ਤੇਰੀ ਪੜ੍ਹਾਈ ਦੇ ਦਿਨ ਹੈ ਔਰ ਤੂੰ ਮੈਟ੍ਰਿਕੂਲੇਸ਼ਨ ਕਰ ਰਿਹਾ ਹੈ, ਇਹ ਸਭ ਨਾਲੋਂ ਨਾਜ਼ੁਕ ਕਲਾਸ ਹੈ, ਇਹਦੇ ਵਿੱਚ ਤੇਰੀ ਪੂਰੀ ਕੰਸੰਟਰੇਸ਼ਨ ਚਾਹੀਦੀ ਹੈ ਤੇ ਇਸ ਕਰਕੇ ਇਹ ਜਿਹੜਾ ਲੇਖਣੀ ਵਾਲਾ ਪਾਸਾ ਹੈ, ਇਹਦੇ ਨਾਲ ਮਾਨਸਿਕ ਤੌਰ ਤੇ ਬਿਖਰਾਓ ਪੈਦਾ ਹੁੰਦਾ ਹੈ ਤੇ ਤੂੰ ਆਪਣੇ ਪੜ੍ਹਾਈ ਦੇ ਉੱਤੇ ਕੰਸੰਟਰੇਟ ਕਰ। ਮੈਂ ਕਿਹਾ ਜੀ ਮੈਂ ਤਾਂ ਸਿਰਫ ਬਹਾਨਾ ਕੀਤਾ ਕਿ ਮੈਂ ਤਾਂ ਇਹ ਦੋ ਚੀਜ਼ਾਂ ਦੇਣੀਆਂ ਹਨ, ਮੈਂ ਦੇ ਦੇਵਾਂ। ਕਹਿੰਦੇ ਦੇ ਦਿਓ, ਇਸ ਤੋਂ ਬਾਅਦ ਮੈਨੂੰ ਇਹ ਨਾ ਪਤਾ ਚੱਲੇ ਵੀ ਤੁਸੀਂ ਫਜ਼ੂਲ ਇਹਦੇ ਵਿੱਚ ਟਾਈਮ ਖਰਾਬ ਕਰਦੇ ਹੋ। ਬਹਰਹਾਲ ਮੈਂ ਇੱਕ ਨਾਟਕ ਤੇ ਇੱਕ ਰਚਨਾ ਇੰਚਾਰਜ ਰਸਾਲਾ ਨੂੰ ਦਿੱਤੀ।
ਕੋਈ ਮਤਲਬ ਗਾਈਡੈਂਸ ਮਿਲੇਗਾ, ਗਾਈਡਲਾਈਨ ਕਿਤੇ ਉਹ ਮਤਲਬ ਹੈਲਪ?
ਗਾਈਡਲਾਈਨ ਦੀ ਮੈਨੂੰ ਪੜ੍ਹਨ ਦਾ ਬੜਾ ਸ਼ੌਕ ਸੀ ਤੇ ਸ਼ਾਇਰੀ ਦੀਆਂ ਕਿਤਾਬਾਂ ਵੀ ਮੇਰੇ ਹੱਥ ਲੱਗਦੀਆਂ ਸਨ, ਮੈਂ ਪੜ੍ਹਦਾ ਸੀ। ਮੈਨੂੰ ਵਾਰਤਕ ਦੇ ਵਿੱਚ ਇੰਨਾ ਮੇਰਾ ਦਿਲ ਨਹੀਂ ਸੀ ਲੱਗਦਾ ਜਿੰਨਾ ਮੇਰਾ ਸ਼ਾਇਰੀ ਦੇ ਵਿੱਚ ਦਿਲ ਖੁੱਭਦਾ ਸੀ। ਤੋ ਜ਼ਾਹਿਰ ਹੈ ਉਹਦਾ ਪਿਛੋਕੜ ਮੈਂ ਇਹ ਵੀ ਦੱਸਣਾ ਚਾਹਾਂਗਾ ਕਿ ਮੇਰੇ ਪਿਤਾ ਜੀ ਆਪਣੇ ਵਕਤਾਂ ਦੇ 1947 ਤੱਕ ਉਹਨਾਂ ਨੇ ਵੀ ਸ਼ਾਇਰੀ ਦੇ ਖੇਤਰ ਦੇ ਵਿੱਚ ਬੜਾ ਨਾਮ ਖੱਟਿਆ।
ਹੁਣ ਟਾਈਮ ਥੋੜਾ ਦੱਸੋ ਵੀ ਪਹਿਲੀ ਰਚਨਾ ਕਿਹੜੀ ਸੀ ਤੁਹਾਡੇ? ਨਾਟਕ ਸੀਗਾ ਕਿ ਕਵਿਤਾ ਸੀਗੀ? ਤੁਹਾਡੀ ਕਿਹੜੀ ਪਹਿਲੀ ਰਚਨਾ ਸੀ? ਉਹਨਾਂ ਕੀ ਮਤਲਬ
ਨਹੀਂ, ਮੈਂ ਐਕਚੁਅਲੀ ਮੇਰੀ ਪਹਿਲੀ ਰਚਨਾ ਤਾਂ ਕਵਿਤਾ ਹੀ ਸੀ ਤੇ ਮੈਂ ਇਹ ਵੀ ਦੱਸਣਾ ਚਾਹਾਂਗਾ ਕਿ ਮੇਰੀ ਕਵਿਤਾ ਦੀ ਜਿਹੜੀ ਸ਼ੁਰੂਆਤ ਹੋਈ ਉਹ ਪੰਜਾਬੀ ਦੀ ਬਜਾਏ, ਮਾਂ ਬੋਲੀ ਦੀ ਬਜਾਏ ਹਿੰਦੀ ਦੇ ਵਿੱਚ ਹੋਈ ਔਰ ਹਿੰਦੀ ਵੀ ਜਿਹੜੀ ਸੀ ਜਿਸ ਨੂੰ ਅਸੀਂ ਹਿੰਦੁਸਤਾਨੀ ਕਹਿੰਦੇ ਹਾਂ, ਉਰਦੂ ਮਿਕਸ ਹਿੰਦੀ, ਉਹਦੇ ਵਿੱਚ ਹੋਈ। ਤੇ ਮੈਂ ਇਹਦਾ ਕਾਰਨ ਖੁਦ ਮਹਿਸੂਸ ਕਰਦਾ ਕਿ ਵੀ ਕਿਉਂ ਹੋਈ, ਲੇਕਿਨ ਫਿਰ ਮੈਂ ਇਸ ਦਾ ਕਾਰਨ ਖੋਜਿਆ ਕਿ ਜਿਹੜੇ ਰਸਾਲੇ ਮੈਂ ਪੜ੍ਹਦਾ ਸੀ ਉਹ ਲਗਭਗ ਹਿੰਦੁਸਤਾਨੀ, ਯਾਨੀ ਕਿ ਉਹਨਾਂ ਦੀ ਲਿਪੀ ਤਾਂ ਦੇਵਨਾਗਰੀ ਹੁੰਦੀ ਸੀ ਤੇ ਉਹਨਾਂ ਦੀ ਭਾਸ਼ਾ ਜਿਹੜੀ ਹਿੰਦੁਸਤਾਨੀ ਹੁੰਦੀ ਸੀ, ਉਰਦੂ ਮਿਕਸ। ਤੇ ਉਹ ਕਿਉਂਕਿ ਸਟਾਰਟਿੰਗ 'ਚ ਪੜ੍ਹਿਆ ਤੇ ਮੇਰੇ ਮਾਨਸ ਪਟ ਤੇ ਉਸ ਦਾ ਬੜਾ ਅਸਰ ਹੋਇਆ। ਮੈਂ ਉਹਦੇ 'ਚ ਕੁਝ ਰਚਨਾਵਾਂ ਲਿਖੀਆਂ, ਲੇਕਿਨ ਜਿਹੜੀ ਪੁਖਤਾ ਰਚਨਾ ਮੈਂ ਮਹਿਸੂਸ ਕਰਦਾ ਉਹ ਆ ਕੇ ਪੰਜਾਬੀ ਦੇ ਵਿੱਚ ਹੀ ਲਿਖੀ ਗਈ ਤੇ ਮੈਂ ਮਹਿਸੂਸ ਕਰਦਾ ਕਿ ਪੰਜਾਬੀ ਦੇ ਵਿੱਚ ਹੀ ਮੇਰੀ ਸ਼ੁਰੂਆਤ।
ਉਰਦੂ ਦੇ ਵਿੱਚ ਕਦੋਂ ਲਿਖਣਾ ਸ਼ੁਰੂ ਕੀਤਾ ਤੁਸੀਂ?
ਸ਼ੁਰੂਆਤ ਮੇਰੀ ਉਰਦੂ ਦੀ ਹੋਈ।
ਦੇਵਨਾਗਰੀ ਤੋਂ। ਲੇਕਿਨ ਉਸ ਤੋਂ ਬਾਅਦ ਜਦੋਂ ਮੈਂ ਬਾਕਾਇਦਾ ਲਿਖਣਾ ਸ਼ੁਰੂ ਕੀਤਾ ਤਾਂ ਮੇਰੇ ਪਿਤਾ ਜੀ ਨੇ ਵੀ ਕਿਹਾ ਤੇ ਮੇਰੇ ਸਾਥੀਆਂ ਨੇ ਵੀ ਕਿਹਾ ਕਿ ਬਈ ਤੈਨੂੰ ਉਰਦੂ ਲਿਪੀ ਤਾਂ ਆਉਂਦੀ ਨਹੀਂ ਤੇ ਉਰਦੂ ਸ਼ਬਦਾਵਲੀ ਤੇ ਤੇਰਾ ਬੜਾ ਕੰਟਰੋਲ ਹੈ, ਤੇਰਾ ਉਚਾਰਨ ਵੀ ਬੜਾ ਅੱਛਾ ਹੈ, ਤਲੱਫਜ਼ ਵੀ ਬੜਾ ਅੱਛਾ ਹੈ, ਤੇ ਤੂੰ ਉਰਦੂ ਸਿੱਖ ਕੇ ਕਿਉਂ ਨਹੀਂ ਲੈਂਦਾ? ਤਦ ਫਿਰ ਮੈਂ ਆਪਣੇ ਤੌਰ ਤੇ ਬਾਜ਼ਾਰੋਂ ਕਾਇਦੇ ਲੈ ਕੇ ਪਹਿਲਾਂ ਤਾਂ ਉਰਦੂ ਲਿਪੀ ਸਿੱਖੀ, ਲਿਖਣਾ ਸਿੱਖਿਆ। ਉਸ ਤੋਂ ਬਾਅਦ ਮੈਂ ਜਾਮੀਆ ਮਿਲੀਆ ਇਸਲਾਮੀਆ ਦਿੱਲੀ ਤੋਂ ਇੱਕ ਕੋਰਸਪੋਂਡੈਂਸ ਕੋਰਸ, ਸਰਟੀਫਿਕੇਟ ਕੋਰਸ ਸੀ, ਉਹ ਮੈਂ ਜੁਆਇਨ ਕੀਤਾ, ਪਾਸ ਕੀਤਾ। ਉਸ ਦੇ ਨਾਲ ਮੇਰਾ ਕੌਨਫੀਡੈਂਸ ਵਧਿਆ। ਲੇਕਿਨ ਉਸ ਦੇ ਨਾਲ ਨਾਲ ਮੇਰੇ ਦਿਲ ਦੇ ਵਿੱਚ ਇਹ ਪੈਦਾ ਹੁੰਦੀ ਸੀ ਬਈ ਆਪਣੀ ਮਾਂ ਬੋਲੀ 'ਚ ਕਿਉਂ ਨਾ ਲਿਖਿਆ ਜਾਵੇ। ਤਾਂ ਫਿਰ ਮੈਂ ਮਾਂ ਬੋਲੀ 'ਚ ਬਾਕਾਇਦਾ ਤੌਰ ਤੇ ਮਿਹਨਤ ਕਰਨੀ ਸ਼ੁਰੂ ਕੀਤੀ ਤੇ ਇਹ ਮੈਨੂੰ ਇਹ ਲੱਗਿਆ ਕਿ ਮੈਂ ਆਪਣੀ ਮਾਂ ਬੋਲੀ ਪੰਜਾਬੀ ਦੇ ਵਿੱਚ ਜ਼ਿਆਦਾ
ਕਿਹੜੀ ਕਿਹੜੀ ਵਿਧਾ ਤੁਹਾਡੀ, ਮਤਲਬ ਕਿਹੜੀ ਕਿਹੜੀ ਚੀਜ਼ ਤੇ ਕਲਮ ਅਜ਼ਮਾਈ ਕਰ ਰਹੇ ਹੋ, ਕਿਹੜੀ ਕਿਹੜੀ ਵਿਧਾ ਦੇ ਵਿੱਚ ਤੁਸੀਂ?
ਮੈਂ ਦੇਖੋ, ਇਸ ਤਰ੍ਹਾਂ ਹੈ ਕਿ ਮੈਂ ਕਿਸੇ ਟਾਈਮ ਉਰਦੂ ਨੁਮਾ ਹਿੰਦੀ ਦੇ ਵਿੱਚ ਉਹ ਅਫਸਾਨੇ ਵੀ ਲਿਖੇ, ਕਾਫੀ ਅਫਸਾਨੇ ਲਿਖੇ, ਦੋ ਤਿੰਨ ਕਾਪੀਆਂ ਭਰੀਆਂ। ਲੇਕਿਨ ਉਹਨਾਂ ਨੂੰ ਉਹ ਮੈਨੂੰ ਥੋੜ੍ਹੀ ਜਿਹੀ ਇਹ ਹੀਣ ਭਾਵਨਾ ਸੀ ਕਿ ਵੀ ਇਹ ਕੋਈ ਬਹੁਤ ਵਧੀਆ ਨਹੀਂ ਬਣੇ, ਤੇ ਮੈਂ ਪਿਤਾ ਜੀ ਨੂੰ ਦਿਖਾਇਆ ਵੀ ਤੇ ਉਹਨਾਂ ਨੇ ਕੋਈ ਜ਼ਿਆਦਾ ਮਾਨਤਾ ਨਹੀਂ ਦਿੱਤੀ। ਉਸ ਤੋਂ ਬਾਅਦ ਫਿਰ ਮੈਂ ਕਵਿਤਾ ਖੇਤਰ 'ਚ ਆਇਆ। ਕਵਿਤਾਵਾਂ ਜਦੋਂ ਮੈਂ ਪਿਤਾ ਜੀ ਦਿਖਾਉਂਦੇ ਸੀ ਤਾਂ ਉਹ ਹੱਸ ਦਿੰਦੇ ਸੀ ਤੇ ਉਹਨਾਂ ਦਾ ਭਾਵ ਇਹ ਹੁੰਦਾ ਸੀ ਵੀ ਠੀਕ ਹੈ, ਲੇਕਿਨ ਇਹ ਵੀ ਤੂੰ ਆਪਣੀ ਪੜ੍ਹਾਈ ਵੱਲ ਧਿਆਨ ਦੇ। ਉਹਨਾਂ ਦਾ ਜ਼ੋਰ ਇਹੀ ਹੁੰਦਾ ਸੀ ਵੀ ਤੂੰ ਆਪਣੀ ਪੜ੍ਹਾਈ ਵੱਲ ਧਿਆਨ ਦੇ। ਲੇਕਿਨ ਮੇਰੇ ਅੰਦਰ ਇੱਕ ਕਵੀ ਪੈਦਾ ਹੋ ਚੁੱਕਿਆ ਸੀ ਤੇ ਮੈਂ ਉਸ ਕਵੀ ਨੂੰ ਨਾ ਤਾਂ ਖਾਮੋਸ਼ ਕਰ ਸਕਦਾ ਸੀ, ਨਾ ਹੀ ਮਾਰ ਸਕਦਾ ਸੀ, ਤੇ ਉਹ ਆਹਿਸਤਾ ਆਹਿਸਤਾ ਕੰਮ ਕਰ ਰਿਹਾ ਸੀ। ਤਾਂ ਮੈਂ ਚਮਕ ਸਾਹਿਬ ਤੁਹਾਨੂੰ ਦੱਸਣਾ ਚਾਹਾਂਗਾ, ਜਿਹੜੀ ਮੇਰੀ ਪਹਿਲੀ ਪੁਖਤਾ ਰਚਨਾ ਪੰਜਾਬੀ ਦੀ ਹੋਈ, ਅਗਰ ਮੈਨੂੰ ਇਜਾਜ਼ਤ ਦਿਓ ਤਾਂ ਮੈਂ ਦਰਸ਼ਕਾਂ ਨਾਲ ਸਾਂਝੀ ਕਰਾਂ।
ਤੁਸੀਂ ਕੋਈ ਰਚਨਾ ਸੁਣਾਓ।
ਵਰਕਿਆਂ ਤੇ ਬਲਦੇ ਸ਼ਬਦਾਂ ਨੂੰ ਧਰਨ ਦੇ ਬਾਵਜੂਦ, ਲਾਟ ਨਾ ਉੱਠਦੀ ਕਿਵੇਂ ਇਹ ਵੀ ਕਰਨ ਦੇ ਬਾਵਜੂਦ।
ਵਾਹ!
ਲਾਟ ਨਾ ਉੱਠਦੀ ਕਿਵੇਂ ਇਹ ਵੀ ਕਰਨ ਦੇ ਬਾਵਜੂਦ, ਪੁਰਖਿਆਂ ਨੇ ਸੁਫਨਿਆਂ ਵਿੱਚ ਆ ਕੇ ਜਦ ਵੰਗਾਰਿਆ।
ਵਾਹ!
ਕੁਝ ਵੀ ਜਰਿਆ ਨਾ ਗਿਆ ਸਭ ਕੁਝ ਜਰਨ ਦੇ ਬਾਵਜੂਦ। ਬਦਨਸੀਬੀ ਤਾਂ ਰਤਾ ਵੇਖੋ ਤੁਸੀਂ ਤੈਰਾਕ ਦੀ, ਰੇਤ ਵਿੱਚ ਜਾ ਡੁੱਬਿਆ ਸਾਗਰ ਤਰਨ ਦੇ ਬਾਵਜੂਦ।
ਵਾਹ, ਬਹੁਤ ਅੱਛੇ,
ਇਸ ਰਚਨਾ ਨੇ ਮੇਰੀ ਬੁਨਿਆਦ ਪੱਕੀ ਕੀਤੀ ਤੇ ਮੈਂ ਨਿਰੰਤਰ ਉਸ ਤੋਂ ਬਾਅਦ ਮੈਂ ਤਿੰਨੇ ਭਾਸ਼ਾਵਾਂ 'ਚ ਕਹਿੰਦਾ ਰਿਹਾ। ਲੇਕਿਨ ਮੇਰੀਆਂ ਜਿਹੜੀਆਂ ਪੁਸਤਕਾਂ ਹਨ,
ਤੁਸੀਂ ਹੁਣ ਤੱਕ ਕਿੰਨੀਆਂ ਪੁਸਤਕਾਂ ਆਪਣੀ ਪੰਜਾਬੀ ਦੀ ਮਾਂ ਬੋਲੀ ਦੀ ਝੋਲੀ ਪਾ ਚੁੱਕੇ ਆ ਤੇ ਪੰਜਾਬੀ ਤੋਂ ਬਿਨਾਂ ਹੋਰ ਵੀ ਮਤਲਬ ਕਿਸੇ ਭਾਸ਼ਾ 'ਚ ਲਿਖੀ ਆ? ਕਿੰਨੀਆਂ ਟਰਾਂਸਲੇਟ ਕੀਤੀਆਂ ਤੁਸੀਂ, ਕਿੰਨੀਆਂ ਸੰਪਾਦਨ ਕੀਤੀਆਂ ਤੁਸੀਂ ਪੁਸਤਕਾਂ?
ਚਮਕ ਸਾਹਿਬ, ਮੈਂ ਦੱਸਣਾ ਚਾਹਾਂਗਾ ਕਿ ਜਿੱਥੋਂ ਤੱਕ ਸੰਪਾਦਨ ਦਾ ਤਾਲੁਕ ਹੈ, 1985-84 ਤੋਂ ਸੰਪਾਦਨ ਦਾ ਕਾਰਜ ਮੈਂ ਸ਼ੁਰੂ ਕਰ ਲਿਆ ਸੀ ਤੇ ਹੁਣ ਤੱਕ ਮੈਂ ਆਪਣੀਆਂ ਮੌਲਿਕ ਪੁਸਤਕਾਂ, ਚਾਰ ਮੌਲਿਕ ਪੁਸਤਕਾਂ ਦਰਸ਼ਕਾਂ ਦੀ ਝੋਲੀ ਪਾ ਚੁੱਕਿਆ, ਪਾਠਕਾਂ ਦੀ ਝੋਲੀ ਪਾ ਚੁੱਕਿਆ, ਜਿਨ੍ਹਾਂ ਦੇ ਵਿੱਚੋਂ ਫਸਲ ਧੁੱਪਾਂ ਦੀ ਮੇਰੀ ਪਲੇਠੀ ਪੁਸਤਕ ਹੈ। ਉਸ ਤੋਂ ਬਾਅਦ ਟੂਣੇਹਾਰੀ ਰੁੱਤ ਦਾ ਜਾਦੂ ਮੇਰੀ ਦੂਸਰੀ ਗਜ਼ਲਾਂਜਲੀ ਯਾਨੀ ਕਿ ਗਜ਼ਲ ਸੰਗ੍ਰਹਿ ਹੈ। ਤੀਸਰੀ ਜਿਹੜੀ ਮੇਰੀ ਪੁਸਤਕ 2 ਸਾਲ ਪਹਿਲਾਂ ਆਈ ਸੀ, ਉਹ ਲਹੂ ਕੇ ਗੁਲਾਬ ਹਿੰਦੁਸਤਾਨੀ ਗਜ਼ਲਾਂ ਦਾ ਸੰਗ੍ਰਹਿ ਹੈ। ਤੇ ਹੁਣ ਬਿਲਕੁਲ ਤਾਜ਼ਾ ਤਰੀਨ ਜਿਹੜੀ ਮੇਰੀ ਪੁਸਤਕ ਆਈ ਹੈ, ਲਹੂ ਲੁਹਾਨ, ਪੰਜਾਬੀ ਦੀਆਂ ਗਜ਼ਲਾਂ ਦਾ ਸੰਗ੍ਰਹਿ ਹੈ। ਇਸ ਤੋਂ ਸਿਵਾ ਮੈਂ ਦੋ ਪੁਸਤਕਾਂ ਦਾ ਜ਼ਿਕਰ, ਚਮਕ ਸਾਹਿਬ, ਜ਼ਰੂਰੀ ਕਰਨਾ ਚਾਹਾਂਗਾ ਕਿ ਇੱਕ ਤਾਂ ਸੱਥ ਜੁਗਨੂਆਂ ਦੀ, ਇਹ ਦੋ ਲਿਪੀ ਪੁਸਤਕ ਹੈ, ਗੁਰਮੁਖੀ ਤੇ ਸ਼ਾਹਮੁਖੀ ਦੇ ਵਿੱਚ। ਇਹਦੇ ਵਿੱਚ 15 ਕਹਾਣੀਕਾਰ ਹਨ ਤੇ ਇਹ ਜਿਹੜੀ ਹੈ ਸੰਪਾਦਿਤ ਹੈ। ਇਹਦੇ ਵਿੱਚ ਲਿਪਿਅੰਤਰਣ, ਸੰਪਾਦਨ, ਸੋਧ ਤੇ ਪ੍ਰਿੰਟਿੰਗ ਇਹ ਲਗਭਗ ਮੇਰੇ ਹਿੱਸੇ ਹੀ ਆਈ ਸੀ। ਇਸ ਤੋਂ ਸਿਵਾ ਇੱਕ ਸਾਂਝ ਅਮੁੱਲੀ ਬੋਲੀ ਦੀ, ਜਿਹਦੇ ਵਿੱਚ 30 ਸ਼ਾਇਰਾਂ ਦਾ ਕਲਾਮ ਹੈ ਤੇ 30 ਸ਼ਾਇਰਾਂ ਦੀਆਂ ਗਜ਼ਲਾਂ ਹਨ, ਉਹਨਾਂ ਦਾ ਲਿਪਿਅੰਤਰਣ, ਸੋਧ, ਸੰਪਾਦਨ ਆਦਿ ਵਗੈਰਾ ਦਾ ਸਾਰਾ ਕੰਮ ਮੇਰੇ ਹਿੱਸੇ ਆਇਆ।
ਅੱਛਾ, ਇਹ ਦੱਸੋ ਤੁਸੀਂ, ਇਹ ਸਾਹਿਤਕ ਰਚਨਾ ਦੇ ਵਿੱਚ ਤੁਹਾਨੂੰ ਕੋਈ ਖੱਟੀਆਂ ਮਿੱਠੀਆਂ ਯਾਦਾਂ, ਜਿਹੜੀ ਕੋਈ ਤੁਹਾਨੂੰ ਕੋਈ ਕਿਸੇ ਮੁਸੀਬਤਾਂ ਦਾ ਸਾਹਮਣਾ ਕਰਨਾ ਪਿਆ ਹੋਵੇ, ਜਾਂ ਉਹਦੇ ਨਾਲ ਤੁਹਾਨੂੰ ਸਾਹਿਤ ਦੇ ਵਿੱਚ ਤੁਹਾਨੂੰ ਕਿੰਨਾ ਕੁ ਸਨਮਾਨ ਮਿਲਿਆ, ਕਿਤੇ ਜਾਣ ਦਾ ਜਾਂ ਹੋਰ ਵੱਡੇ ਵੱਡੇ ਮੁਸ਼ਾਇਰੇ ਅਟੈਂਡ ਕਰਨ ਦਾ, ਤੇ ਜ਼ਿੰਦਗੀ ਦਾ ਸਫ਼ਰ ਇਹਦੇ ਰਾਹੀਂ ਜਿਹੜਾ ਤੁਹਾਨੂੰ ਸਾਹਿਤ ਦੇ ਰਾਹੀਂ ਤੁਹਾਨੂੰ ਮਿਲਿਆ ਹੋਵੇ, ਉਹ ਦੱਸੋ ਉਹਦਾ।
ਚਮਕ ਸਾਹਿਬ, ਮੈਂ ਬੜੀ ਖੁਸ਼ੀ, ਬੜੇ ਸਕੂਨ, ਬੜੀ ਰਾਹਤ ਦੇ ਨਾਲ ਦੱਸਣਾ ਚਾਹਾਂਗਾ ਕਿ 1988 ਤੋਂ ਬਾਅਦ ਮੇਰੀ ਸਾਹਿਤਿਕ ਜ਼ਿੰਦਗੀ ਦੇ ਵਿੱਚ ਇੱਕ ਅਜਿਹਾ ਉਛਾਲ ਆਇਆ ਕਿ ਮੈਂ ਹਿੰਦੁਸਤਾਨ ਦੇ ਬਹੁਤ ਮਹਾਨਗਰਾਂ ਦੇ ਵਿੱਚ ਬਹੁਤ ਵੱਡੇ ਵੱਡੇ ਮੁਸ਼ਾਇਰੇ ਪੜ੍ਹੇ ਔਰ ਬਹੁਤ ਵੱਡੇ ਵੱਡੇ ਨਾਮਵਰ ਬੁੱਧੀਜੀਵੀਆਂ, ਸੁਖਨਵਰਾਂ, ਸ਼ਾਇਰਾਂ ਦੇ ਨਾਲ ਇੱਕੋ ਸਟੇਜ ਤੇ ਬੈਠ ਕੇ ਆਪਣਾ ਕਲਾਮ ਸਾਂਝਾ ਕੀਤਾ। ਔਰ ਅਜਿਹੇ ਮਾਹੌਲ, ਅਜਿਹੇ ਵੱਡੇ ਵੱਡੇ ਮੁਸ਼ਾਇਰੇ, ਅਜਿਹੇ ਵੱਡੀਆਂ ਵੱਡੀਆਂ ਬੁੱਧੀਜੀਵੀ ਸ਼ਖਸੀਅਤਾਂ, ਜਿਨ੍ਹਾਂ ਦੇ ਨਾਲ ਬੈਠਣ ਲਈ, ਹੱਥ ਮਿਲਾਉਣ ਲਈ ਕਈ ਵਾਰ ਤਾਂ ਤਰਸਣਾ ਪੈਂਦਾ ਹੈ, ਮੈਨੂੰ ਰੱਬੋਂ ਹੀ ਅਜਿਹਾ ਮੌਕਾ ਮਿਲਿਆ। ਇਸ ਤੋਂ ਸਿਵਾ ਮੈਂ ਹੈਦਰਾਬਾਦ ਦੇ ਇੱਕ ਮੁਸ਼ਾਇਰੇ, ਜਿਹੜਾ 1992 ਦੇ ਵਿੱਚ ਮੁਨਅਕਿਦ ਹੋਇਆ ਸੀ, ਇੱਕ ਸਟੇਡੀਅਮ ਦੇ ਵਿੱਚ ਉਸ ਦੀ ਸਟੇਜ ਸੀ ਲੱਗੀ ਹੋਈ, ਕੁਲੀ ਕੁਤਬਦੀਨ ਸਟੇਡੀਅਮ ਹੈ, ਔਰ ਲਗਭਗ 20 ਤੋਂ ਲੈ ਕੇ 25,000 ਦੀ ਗੈਦਰਿੰਗ ਦੇ ਵਿੱਚ ਉਹ ਮੁਸ਼ਾਇਰਾ ਇੰਟਰਨੈਸ਼ਨਲ ਮੁਸ਼ਾਇਰਾ ਸੀ ਤੇ ਲਗਭਗ 35 ਤੋਂ ਲੈ ਕੇ 40 ਤੱਕ ਦੁਨੀਆ ਭਰ ਦੇ ਮਸ਼ਹੂਰ ਸ਼ਾਇਰ ਉਹਦੇ ਵਿੱਚ ਸਨ। ਮੈਂ ਨਾਚੀਜ਼ ਵੀ ਉਹਨਾਂ ਦੇ ਨਾਲ ਸ਼ਾਮਿਲ ਸੀ। ਰਾਤ ਨੂੰ 11 ਵਜੇ ਸ਼ੁਰੂ ਹੋਇਆ ਸੀ ਤੇ ਸਵੇਰੇ 4 ਵਜੇ ਤੱਕ ਚੱਲਦਾ ਰਿਹਾ। ਬੜਾ ਅੱਛਾ, ਬੜਾ ਯਾਦਗਾਰੀ ਮੁਸ਼ਾਇਰਾ ਸੀ। ਅਗਲੇ ਦਿਨ ਅਸੀਂ ਹੈਦਰਾਬਾਦ ਵੀ ਘੁੰਮੇ ਹਾਂ। ਮੇਰੀ ਜ਼ਿੰਦਗੀ ਦੇ ਸਾਹਿਤਕ ਮੁਸ਼ਾਇਰਿਆਂ, ਕਵੀ ਦਰਬਾਰਾਂ, ਕਵੀ ਸੰਮੇਲਨਾਂ ਦੇ ਵਿੱਚੋਂ ਉਹ ਇੱਕ ਅਜਿਹਾ ਹੀ ਯਾਦਗਾਰੀ ਮੁਸ਼ਾਇਰਾ ਸੀ ਜਿਸ ਨੂੰ ਮੈਂ ਕਦੇ ਭੁੱਲ ਨਹੀਂ ਸਕਿਆ। ਇਸ ਤੋਂ ਸਿਵਾ 1987 ਦੇ ਵਿੱਚ ਇੱਕ ਅਜਿਹਾ ਅਚਾਨਕ ਮੌਕਾ ਬਣਿਆ ਕਿ ਪੰਜਾਬੀ ਯੂਨੀਵਰਸਿਟੀ ਪਟਿਆਲਾ ਵੱਲੋਂ ਇੱਕ ਕੇਂਦਰ ਮਲੇਰਕੋਟਲਾ ਵਿਖੇ ਸ਼ੁਰੂ ਕੀਤਾ ਗਿਆ ਸੀ, ਜਿਸ ਨੂੰ ਪੰਜਾਬੀ ਯੂਨੀਵਰਸਿਟੀ ਪਟਿਆਲਾ ਦਾ ਸਿਸਟਰ ਕੰਸਰਨ ਕੇਂਦਰ ਕਿਹਾ ਜਾਂਦਾ ਹੈ। ਉੱਥੇ ਉਰਦੂ ਤੇ ਫਾਰਸੀ ਦੀਆਂ ਐਮਏ ਔਰ ਐਮਏ ਤੋਂ ਉੱਪਰਲੀਆਂ ਕਲਾਸਾਂ ਦੀ ਪੜ੍ਹਾਈ ਦਾ ਇੰਤਜ਼ਾਮ ਹੋਣਾ ਸੀ। Nawab Muhammad Sher Khan Institute of Advanced Study in Urdu and Persian, ਉਸ ਦਾ ਮਹੂਰਤ ਸੀ। 1987 ਦੀ ਗੱਲ ਹੈ। ਤਾਂ ਉਸ ਮਹੂਰਤ ਦੇ ਵਿੱਚ ਮੈਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਫਾਰਸੀ, ਉਰਦੂ ਤੇ ਅਰਬੀ ਡਿਪਾਰਟਮੈਂਟ ਦੇ ਪ੍ਰੋਫੈਸਰ ਸਾਹਿਬਾਨ ਦੇ ਅੰਗ ਸੰਗ ਮੈਂ ਉੱਥੇ ਉਸ ਮਹੂਰਤ ਦੇ ਵਿੱਚ ਸ਼ਾਮਲ ਹੋਣ ਲਈ ਗਿਆ ਸੀ। ਸਰਕਾਰੀ ਕਾਲਜ ਮਲੇਰਕੋਟਲਾ ਵਿਖੇ ਉਸ ਦਾ ਮਹੂਰਤ ਦੇ ਇੰਤਜ਼ਾਮਾਤ ਸਨ ਤੇ ਹਿੰਦੁਸਤਾਨ ਦੀਆਂ ਬੜੀਆਂ ਮਸ਼ਹੂਰ ਉਰਦੂ ਅਦਬ ਦੀਆਂ ਹਸਤੀਆਂ ਉਹਦੇ ਵਿੱਚ ਸ਼ਾਮਲ ਸਨ। ਤੇ ਅਸੀਂ ਮਹਿਮਾਨ ਦੇ ਤੌਰ ਤੇ ਗਏ ਸੀ, ਮੈਨੂੰ ਚਿੱਤ ਚੇਤਾ ਵੀ ਨਹੀਂ ਸੀ। ਪਤਾ ਨਹੀਂ ਕਿਵੇਂ ਮੰਚ ਸੰਚਾਲਕ ਨੇ ਸ਼ੇਰ ਪੇਸ਼ ਕਰਨ ਲਈ ਮੇਰਾ ਨਾਮ ਪੁਕਾਰ ਦਿੱਤਾ ਤੇ ਮੈਂ ਮਾਨਸਿਕ ਤੌਰ ਤੇ ਤਿਆਰ ਵੀ ਨਹੀਂ ਸੀ, ਲੇਕਿਨ ਸ਼ਾਇਰਾਂ ਦੇ ਕੋਲ ਆਪਣੀ ਹਰ ਚੀਜ਼ ਤਿਆਰ ਹੁੰਦੀ ਹੈ। ਮੈਂ ਉੱਥੇ ਗਿਆ, ਬੜੀ ਅੱਛੀ ਪਰਫਾਰਮੈਂਸ, ਹਾਲਾਂਕਿ ਮੈਂ ਘਬਰਾਹਟ ਦੇ ਵਿੱਚ ਸੀ, ਲੇਕਿਨ ਬੜੀ ਅੱਛੀ ਪਰਫਾਰਮੈਂਸ ਰਹੀ, ਬੜੀ ਅੱਛਾ ਮੈਨੂੰ ਦਾਦ ਵੀ ਮਿਲੀ ਉੱਥੇ, ਕਿਉਂਕਿ ਵਿਦਿਆਰਥੀ ਵੀ ਬੈਠੇ ਸਨ, ਪ੍ਰੋਫੈਸਰ ਸਾਹਿਬਾਨ ਵੀ, ਅੱਛਾ ਖਾਸਾ ਮਜਮਾ ਸੀ। ਤਾਂ ਉਹ ਮੌਕਾ ਵੀ ਮੇਰੇ ਲਈ ਬੜਾ ਯਾਦਗਾਰੀ ਮੌਕਾ ਸੀ।
ਸ਼ਾਇਰੀ ਦੇ ਸਫ਼ਰ ਦੇ ਵਿੱਚ ਤੁਹਾਨੂੰ ਸਨਮਾਨ ਵੀ ਕੀਤਾ ਹੋਣਾ ਹੈ, ਕਿੰਨੇ ਥਾਂ ਸਨਮਾਨਿਤ ਹੋਏ ਕਿ ਤੁਸੀਂ?
ਮੈਨੂੰ ਸਨਮਾਨ ਦੀ ਜਿੱਥੋਂ ਤੱਕ ਸਵਾਲ ਹੈ, ਮੈਂ ਇਸ ਮਾਮਲੇ 'ਚ ਬੜਾ ਖੁਸ਼ਨਸੀਬ ਹਾਂ।
ਮਾਨ ਸਨਮਾਨ ਕਿੰਨੇ ਕੁ ਪ੍ਰਾਪਤ ਹੋਏ?
1995 ਦੇ ਵਿੱਚ ਸਭ ਤੋਂ ਪਹਿਲਾ ਇਨਾਮ ਮੈਨੂੰ ਲੋਕ ਸਾਹਿਤ ਸੰਗਮ ਰਾਜਪੁਰੇ ਵਾਲਿਆਂ ਨੇ ਖਾਸ ਤੌਰ ਤੇ ਇੱਕ ਪ੍ਰੋਗਰਾਮ ਮੇਰੇ ਉੱਤੇ ਹੀ ਕੰਸੰਟਰੇਟ ਕਰਕੇ, ਮੇਰੇ ਉੱਤੇ ਮਰਕੂਜ਼ ਕਰਕੇ ਉਸ ਪ੍ਰੋਗਰਾਮ ਦੇ ਵਿੱਚ ਮੈਨੂੰ ਸਨਮਾਨ ਦਿੱਤਾ ਸੀ। ਉਸ ਤੋਂ ਬਾਅਦ ਰੋਪੜ ਵਿਖੇ 1997 ਦੇ ਵਿੱਚ ਰੋਪੜ ਲਿਖਾਰੀ ਸੰਗਮ ਰੋਪੜ ਵਾਲਿਆਂ ਨੇ ਮੇਰਾ ਸਨਮਾਨ ਕੀਤਾ ਸੀ ਤੇ ਮੇਰਾ ਰੂਬਰੂ ਕੀਤਾ ਸੀ। 96, 97 ਦੇ ਵਿੱਚ, 98 ਦੇ ਵਿੱਚ ਦੁਬਾਰਾ ਤੋਂ ਰਾਜਪੁਰੇ ਵਾਲਿਆਂ ਨੇ ਮੇਰਾ ਸਨਮਾਨ ਕੀਤਾ। ਇਸੇ ਤਰ੍ਹਾਂ ਅੰਤਰਰਾਸ਼ਟਰੀ ਸਾਹਿਤਿਕ ਸਭਾ ਜਗਰਾਉਂ ਲੁਧਿਆਣਾ ਵਾਲਿਆਂ ਨੇ ਸਨਮਾਨ ਕੀਤੇ। ਲੇਕਿਨ ਦੋ ਸਨਮਾਨ ਜਿਨ੍ਹਾਂ ਦਾ ਮੈਂ ਜ਼ਿਕਰ ਜ਼ਰੂਰੀ ਕਰਨਾ ਚਾਹਾਂਗਾ ਦਰਸ਼ਕਾਂ ਦੇ ਨਾਲ, ਚਮਕ ਸਾਹਿਬ ਤੁਹਾਡੇ ਹਵਾਲੇ ਦੇ ਨਾਲ ਦਰਸ਼ਕਾਂ ਨਾਲ ਸਾਂਝਾ ਕਰਨਾ ਚਾਹਾਂਗਾ ਕਿ ਜਦੋਂ ਮੇਰੀ ਪਹਿਲੀ ਪੁਸਤਕ ਫਸਲ ਧੁੱਪਾਂ ਦੀ ਮੰਜ਼ਰੇ ਆਮ ਤੇ ਆਈ, ਤਦ ਉਹ ਪੁਸਤਕ ਜ਼ਾਹਿਰ ਹੈ ਕਿ ਆਪਣੇ ਦੋਸਤਾਂ ਦੇ ਹਲਕਾਂ ਦੇ ਵਿੱਚ ਅਖਬਾਰਾਂ ਨੂੰ ਰਿਵਿਊ ਵਾਸਤੇ ਭੇਜੀ ਗਈ। ਤਦ ਉਹ ਪੁਸਤਕ ਕਿਸੇ ਤਰ੍ਹਾਂ ਰਚਨਾ ਵਿਚਾਰ ਮੰਚ ਭਾਈ ਕਾਹਨ ਸਿੰਘ ਰਚਨਾ ਵਿਚਾਰ ਮੰਚ ਨਾਭਾ ਦੇ ਸ੍ਰੀ ਦਰਸ਼ਨ ਬੁੱਟਰ ਸਾਹਿਬ ਦੇ ਕੋਲ ਵੀ ਪੁੱਜੀ, ਤਾਂ ਉਹਨਾਂ ਨੇ ਚੁੱਪਚਾਪ ਹੀ ਉਸ ਪੁਸਤਕ ਨੂੰ ਆਉਣ ਵਾਲੇ ਮਹੀਨਿਆਂ ਦੇ ਵਿੱਚ ਹੋਣ ਵਾਲੇ ਵੱਡੇ ਸਮਾਗਮ ਦੇ ਲਈ ਚੁਣ ਲਿਆ, ਪਹਿਲੇ ਇਨਾਮ ਲਈ। ਤਾਂ ਮੈਨੂੰ ਜਦੋਂ ਖਬਰ ਆਈ, ਮੈਨੂੰ ਖਬਰ ਮੇਰੇ ਦੋਸਤਾਂ ਵੱਲੋਂ ਆਈ ਤੇ ਉਹ ਖਬਰ ਉਸ ਤੋਂ ਬਾਅਦ ਅਖਬਾਰਾਂ 'ਚ ਛਪੀ ਤੇ ਮੈਂ ਖੁਦ ਆਪਣੀ ਪੁਸਤਕ ਦੇ ਇਨਾਮ ਬਾਰੇ ਖਬਰ ਜਿਹੜੀ ਸੀ ਉਹ ਅਖਬਾਰਾਂ 'ਚ ਪੜ੍ਹੀ। ਤਾਂ ਉਹ ਜਿਹੜਾ ਮੈਂ ਸਮਝਦਾ ਕਿ ਇਹ ਪ੍ਰਾਪਤੀ ਬੜੀ ਵੱਡੀ ਪ੍ਰਾਪਤੀ ਸੀ। ਤੇ
ਸ਼ੈਦਾ ਸਾਹਿਬ, ਇਹ ਦੱਸੋ ਵੀ ਸਾਹਿਤ ਸਮਾਜ ਲਈ ਹੈ ਕਿ ਸਾਹਿਤ ਸਾਹਿਤ ਲਈ ਹੈ?
ਮੈਂ ਮਹਿਸੂਸ ਕਰਦਾ ਕਿ ਇਹ ਦੋ ਜਿਹੜੇ ਜ਼ਮਾਨੇ ਗੁਜ਼ਰੇ ਹਨ, ਕਿਸੇ ਟਾਈਮ ਮੈਂ 1960 ਤੋਂ ਪਹਿਲਾਂ ਦੀ ਜੇ ਗੱਲ ਕਰਾਂ ਤਾਂ ਲਗਭਗ ਕਿਸੇ ਵੀ ਜ਼ਬਾਨ ਦਾ ਸਾਹਿਤ ਲੈ ਲਓ, ਸਾਡੇ ਹਿੰਦੁਸਤਾਨੀ ਭਾਸ਼ਾਵਾਂ ਦਾ, ਭਾਰਤੀ ਭਾਸ਼ਾਵਾਂ ਦਾ, ਉਹ ਲਗਭਗ ਅਜਿਹਾ ਹੁੰਦਾ ਸੀ ਕਿ ਜਿਵੇਂ ਉਹ ਸਿਰਫ ਸ਼ਾਇਰ ਨੇ ਜਾਂ ਸਾਹਿਤਕਾਰ ਨੇ ਕੇਵਲ ਆਪਣੇ ਮਨੋਰੰਜਨ ਦੇ ਲਈ ਜਾਂ ਲੋਕਾਂ ਦੇ ਮਨੋਰੰਜਨ ਲਈ ਕਿਹਾ ਹੋਵੇ। 1960 ਤੋਂ ਬਾਅਦ ਤਰੱਕੀ ਪਸੰਦ ਤਹਿਰੀਕ ਜਦੋਂ ਇੰਟਰੋਡਿਊਸ ਹੋਈ ਤਾਂ ਉਸ ਨੇ ਇਹ ਤੈਅ ਕੀਤਾ ਕਿ ਬਈ ਸਾਹਿਤ ਤਾਂ ਸਮਾਜ ਲਈ ਹੀ ਹੋਣਾ ਚਾਹੀਦਾ ਹੈ, ਉਹਦੇ ਵਿੱਚ ਤੁਸੀਂ ਮਨੋਰੰਜਨ ਵੀ ਭਰੋ, ਕਲਾ ਵੀ ਭਰੋ, ਲੇਕਿਨ ਉਹ ਸਮਾਜ ਦੀਆਂ ਸਮੱਸਿਆਵਾਂ ਨੂੰ, ਲੋਕਾਂ ਦੇ ਦੁੱਖ ਦਰਦ ਨੂੰ ਪ੍ਰਗਟਾ ਕਰਨ ਵਾਲਾ ਸਾਹਿਤ ਹੈ, ਉਹੀ ਅਸਲੀ ਸਾਹਿਤ ਮੰਨਿਆ ਜਾਂਦਾ ਹੈ। ਉਹ ਤਹਿਰੀਕ ਇੰਨੀ ਜ਼ਿਆਦਾ ਤੇਜ਼ੀ ਦੇ ਨਾਲ ਵਧੀ ਕਿ ਜਿਹੜੇ ਲੋਕ, ਜਿਹੜੇ ਲੇਖਕ, ਕਲਮਕਾਰ ਕੇਵਲ ਸਾਹਿਤ ਮਨੋਰੰਜਨ ਲਈ ਲਿਖ ਰਹੇ ਸਨ, ਉਹਨਾਂ ਨੇ ਵੀ ਉਹ ਆਪਣਾ ਟ੍ਰੈਂਡ ਬਦਲਿਆ ਤੇ ਅੱਜ ਦੇ ਯੁੱਗ ਦੇ ਵਿੱਚ ਸਾਹਿਤ ਤਾਂ ਸਮਾਜ ਦੇ ਲਈ ਹੀ ਲਿਖਣਾ, ਰਚਨਾ ਸ਼ੋਭਦਾ ਹੈ, ਕਿਉਂਕਿ ਸਮਾਜ ਸਾਡਾ ਬੜੇ ਨਾਜ਼ੁਕ ਦੌਰ ਦੇ ਵਿੱਚੋਂ ਲੰਘ ਰਿਹਾ ਹੈ ਤੇ ਜੇ ਸਾਹਿਤ ਹੀ ਰਹਿਨੁਮਾਈ ਨਹੀਂ ਕਰੇਗਾ ਤਾਂ ਫਿਰ ਹੋਰ ਕਿਹੜਾ ਆਰਟ ਹੈ? ਹਾਲਾਂਕਿ ਸਾਰੀਆਂ ਕੋਮਲ ਕਲਾਵਾਂ ਆਪੋ ਆਪਣੇ ਸਮਰੱਥਾ ਦੇ ਨਾਲ ਸਮਾਜ ਦੀ ਰਹਿਨੁਮਾਈ ਕਰਦੀਆਂ ਹਨ, ਲੇਕਿਨ ਜਿਹੜੀ ਲਿਖਣ ਕਲਾ ਹੈ,
ਸਾਹਿਤਕਾਰ ਨੂੰ ਸਮਾਜ ਦੀ ਅੱਖ ਕਹਿਣਾ, ਸਾਹਿਤਕਾਰ ਨੂੰ ਸਮਾਜ ਦੀ ਅੱਖ ਕਹਿਣਾ ਜਾਂ ਕਵੀ ਨੂੰ ਤੇ ਸਮਾਜ ਦੀ ਅੱਖ ਕਹਿਣਾ, ਸਮਾਜ ਨੂੰ ਸੇਧ ਦੇਣ ਵਾਲਾ ਕਹਿਣਾ, ਤੇ ਕਿੱਥੋਂ ਤੱਕ ਜਾਇਜ਼ ਠੀਕ ਹੈ ਇਹ?
ਇਹ ਇਸ ਤੋਂ ਵਧੀਆ ਸੇਧ, ਇਸ ਨਾਲੋਂ ਵਧੀਆ ਰਹਿਨੁਮਾਈ ਲਿਖਣ ਕਲਾ ਤੋਂ ਬਗੈਰ, ਕਲਮਕਾਰੀ ਦੇ ਕਲਾ ਤੋਂ ਬਗੈਰ ਹੋਰ ਕਿਸੇ ਆਰਟ ਰਾਹੀਂ ਨਹੀਂ ਹੋ ਸਕਦੀ, ਕਿਉਂਕਿ ਦੂਸਰੇ ਆਰਟ ਦੇ ਵਿੱਚ ਮਨੋਰੰਜਨ ਦਾ ਜਿਹੜਾ ਅੰਸ਼ ਹੈ ਉਹ ਕੁਝ ਥੋੜਾ ਜ਼ਿਆਦਾ ਹੁੰਦਾ ਹੈ, ਹਾਲਾਂਕਿ ਉਹਦੇ 'ਚ ਵੀ ਇਸ਼ਾਰਾ ਹੁੰਦਾ ਹੈ, ਲੇਕਿਨ ਜਿਹੜਾ ਲਿਖਣ ਕਲਾ ਹੈ ਇਹ ਸਿੱਧੀ ਸਾਡੇ ਮਨਾਂ ਤੇ, ਸਾਡੇ ਦਿਮਾਗਾਂ ਤੇ ਅਸਰ ਕਰਦੀ ਹੈ।
ਤੁਸੀਂ ਆਪਣੇ ਸਾਹਿਤ ਜਿਹੜਾ ਹੁਣ ਤੱਕ ਰਚਨਾਵਾਂ ਕੀਤੀਆਂ, ਕਿਤਾਬਾਂ ਲਿਖੀਆਂ ਆਈਆਂ ਤੁਹਾਡੀਆਂ, ਉਹਨਾਂ ਤੋਂ ਤੁਸੀਂ ਸੰਤੁਸ਼ਟ ਹੋ ਕਿ ਹੋਰ ਵੀ ਅਜੇ ਕਲਮ ਅਜ਼ਮਾਈ ਕਰਨ ਦਾ ਤੁਹਾਡਾ ਹੈ ਇਰਾਦਾ?
ਮੇਰਾ ਖਿਆਲ ਹੈ ਕਿ ਜਦੋਂ ਕਲਮਕਾਰ ਜਾਂ ਕੋਈ ਵੀ ਕਲਾਕਾਰ ਸੰਤੁਸ਼ਟ ਹੋ ਜਾਂਦਾ ਹੈ ਤਦ ਫਿਰ ਉਹ ਸਮਝੋ ਕਿ ਖਾਮੋਸ਼ੀ ਵੱਲ ਤੇ ਗੁੰਮਨਾਮੀ ਵੱਲ ਜਾਣ ਲੱਗ ਪੈਂਦਾ ਹੈ, ਜਾਂ ਉਹਨੂੰ ਇਹ ਲੱਗਦਾ ਹੈ ਕਿ ਮੈਂ ਜੋ ਕੁਝ ਕਹਿਣਾ ਸੀ ਕਹਿ ਦਿੱਤਾ ਹੈ। ਅਜਿਹੀ ਗੱਲ ਨਹੀਂ। ਖਾਮੋਸ਼ ਹੋਣਾ ਔਰ ਰੁਕ ਜਾਣਾ, ਸਫ਼ਰ ਬੰਦ ਕਰ ਦੇਣਾ, ਇਹ ਸਮਾਜ ਲਈ ਘਾਤਕ ਹੈ ਔਰ ਕਲਮਕਾਰ ਲਈ ਵੀ ਘਾਤਕ ਹੈ। ਰੁਕਣਾ
ਹੁਣ ਕੋਈ ਹੋਰ ਤੁਹਾਡੀ ਸ਼ੈਦਾ ਸਾਹਿਬ, ਹੋਰ ਕੋਈ ਕਿਤਾਬ ਨਵੀਂ ਆ ਰਹੀ ਹੈ?
ਚਮਕ ਸਾਹਿਬ, ਮੈਂ ਹੀ ਨਹੀਂ, ਇੱਕ ਸੱਚਾ ਸੁੱਚਾ ਲੇਖਕ ਨਿਰੰਤਰ ਲਿਖਦਾ ਹੈ। ਮੇਰੀ ਆਉਣ ਵਾਲੇ ਸਮੇਂ ਦੇ ਵਿੱਚ ਉਰਦੂ ਗਜ਼ਲਾਂ ਦੀ ਪੁਸਤਕ ਲਗਭਗ ਤਿਆਰ ਹੈ ਤੇ ਹੋ ਸਕਦਾ ਹੈ ਕਿ ਮਹੀਨੇ 20 ਦਿਨ ਤੱਕ ਉਹ ਵੀ ਮੰਜ਼ਰ ਆਮ ਤੇ ਆ ਜਾਵੇ। ਇੱਕ ਮੈਂ ਸੰਸਾਰ ਪ੍ਰਸਿੱਧ ਇਕਾਂਗੀਆਂ ਦੇ ਸੰਗ੍ਰਹਿ ਤਿਆਰ ਕੀਤਾ ਹੈ। ਉਸ ਦੇ ਵਿੱਚ ਲਗਭਗ 10 ਸੰਗ੍ਰਹਿ ਮੈਂ ਸੰਸਾਰ ਪ੍ਰਸਿੱਧ ਸੰਗ੍ਰਹਿ ਟਰਾਂਸਲੇਟ ਕੀਤੇ ਹਨ, ਅਨੁਵਾਦ ਕੀਤੇ ਹਨ ਪੰਜਾਬੀ ਦੇ ਵਿੱਚ। ਉਹ ਪੁਸਤਕ ਵੀ ਲਗਭਗ ਤਿਆਰ ਹੈ ਤੇ ਇਹ ਪੁਸਤਕਾਂ ਹੋ ਸਕਦਾ ਹੈ ਕਿ ਸਮਾਨਾਂਤਰ ਆ ਜਾਣ ਜਾਂ ਅੱਗੜ ਪਿਛੜ ਹੋ ਕੇ ਪੁਸਤਕਾਂ ਆ ਜਾਣ। ਤੇ ਮੇਰਾ ਲਿਖਣ ਦਾ ਨਿਰੰਤਰ ਅਭਿਆਸ ਜਾਰੀ ਹੈ। ਇਹ ਤੁਹਾਡੀਆਂ ਦੁਆਵਾਂ ਹਨ।
ਜਾਂਦੇ ਜਾਂਦੇ ਕੋਈ ਸਰੋਤਿਆਂ ਨੂੰ ਸੁਨੇਹਾ ਦੇਣਾ ਚਾਹੋ ਤਾਂ ਸੁਨੇਹਾ।
ਦਰਸ਼ਕਾਂ ਨੂੰ, ਸਰੋਤਿਆਂ ਨੂੰ ਮੇਰਾ ਸੁਨੇਹਾ ਇਹ ਹੈ ਕਿ ਪੁਸਤਕ ਕਲਚਰ ਨੂੰ ਆਪਣੇ ਪਰਿਵਾਰ ਦੇ ਵਿੱਚ ਦਾਖਲ ਕਰੋ, ਆਪਣੇ ਬੱਚਿਆਂ ਨੂੰ ਪੁਸਤਕਾਂ ਨਾਲ ਜੋੜੋ, ਬਜਾਏ ਕਿ ਅਸੀਂ ਉਹਨਾਂ ਨੂੰ ਮੋਬਾਈਲ ਦੀ ਆਦਤ ਪਾਈਏ, ਬਜਾਏ ਕਿ ਟੀਵੀ ਦੀ ਆਦਤ ਪਾਈਏ। ਬੱਚਿਆਂ ਨੂੰ ਪੁਸਤਕਾਂ ਨਾਲ ਜੋੜੋ, ਕਿਉਂਕਿ ਬੱਚਿਆਂ ਦੇ ਦਿਮਾਗੀ ਔਰ ਉਹਨਾਂ ਦੇ ਹਿਰਦੇ ਦੀ ਜਿਹੜੀ ਡਿਵੈਲਪਮੈਂਟ ਹੈ, ਉਹ ਪੁਸਤਕਾਂ ਨਾਲ ਹੋਵੇਗੀ।
ਸ਼ੈਦਾ ਸਾਹਿਬ, ਤੁਸੀਂ ਸਾਡੇ ਸਟੂਡੀਓ ਦੇ ਵਿੱਚ ਆਏ, ਤੁਸੀਂ ਬਹੁਤ ਵਧੀਆ ਜਾਣਕਾਰੀ ਦਿੱਤੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਉਮੀਦ ਹੈ ਅੱਗੋਂ ਵਾਸਤੇ ਵੀ ਤੁਹਾਡੀ ਬੇਨਤੀ ਪ੍ਰਵਾਨ ਕਰਕੇ ਤੁਸੀਂ ਸਾਨੂੰ ਦਰਸ਼ਨ ਦਿੰਦੇ ਰਹੇ ਕਰੋਗੇ। ਸਤਿ ਸ੍ਰੀ ਅਕਾਲ।
ਚਮਕ ਸਾਹਿਬ, ਤੁਹਾਡਾ ਵੀ ਧੰਨਵਾਦ, ਦਰਸ਼ਕਾਂ ਦਾ ਧੰਨਵਾਦ ਔਰ ਸਰਦਾਰ ਜਗਜੀਤ ਸਿੰਘ ਦਰਦੀ, ਪਦਮ ਸ਼੍ਰੀ, ਚੇਅਰਮੈਨ ਟਾਈਮ ਟੀਵੀ ਹੋਰਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਦਰਸ਼ਕੋ, ਇਹ ਸੀਗੇ ਨਾਮਵਰ ਸ਼ਾਇਰ ਸਰਦਾਰ ਅੰਮ੍ਰਿਤਪਾਲ ਸਿੰਘ ਜੀ ਸ਼ੈਦਾ, ਜਿਨ੍ਹਾਂ ਨੇ ਆਪਣੀਆਂ ਰਚਨਾਵਾਂ ਦੇ ਨਾਲ, ਆਪਣੇ ਜੀਵਨ ਯਾਤਰਾ ਨਾਲ ਸਾਨੂੰ ਸਾਂਝ ਪਾਈ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।
Khaas Mulaqat, Khaas Mulaqat.
ਸਬਸਕ੍ਰਾਈਬ ਕਰੋ ਚੜ੍ਹਦੀ ਕਲਾ ਟਾਈਮ ਟੀਵੀ ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ। ਗੁਰਬਾਣੀ, ਨਿਊਜ਼, ਮਿਊਜ਼ਿਕ, ਐਂਟਰਟੇਨਮੈਂਟ ਸ਼ੋਅ ਜਾਂ ਕਿਸੇ ਤਰ੍ਹਾਂ ਦਾ ਕੋਈ ਵੀ ਕੰਟੈਂਟ ਵੇਖਣ ਦੇ ਲਈ ਪਲੇ ਸਟੋਰ ਤੋਂ ਹੁਣੇ ਡਾਊਨਲੋਡ ਕਰੋ ਚੜ੍ਹਦੀ ਕਲਾ ਮੀਡੀਆ ਨੈਟਵਰਕ ਐਪ।